ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਜਾਣੇ ਫਤਿਹ ਪ੍ਰਵਾਨ ਕਰੋ, ਉਸ ਤੋਂ ਬਾਅਦ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਲਾਈਵ ਕਿਉਂ ਹੋਇਆ, ਤੁਹਾਨੂੰ ਦੋ ਚਾਰ ਗੱਲਾਂ ਕਰਨੀਆਂ, ਬੇਨਤੀਆਂ ਕਰਨੀਆਂ ਤੁਹਾਨੂੰ। ਸ਼੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ 15 ਤਰੀਕ ਨੂੰ ਮਨਾਇਆ ਜਾ ਰਿਹਾ, ਜਿਹਦੇ ਵਿੱਚ ਸੰਗਤਾਂ ਬਹੁਤ ਹੁੰਮ ਹੁਮਾ ਕੇ ਜਾ ਰਹੀਆਂ ਔਰ ਸੰਗਤਾਂ ਟਰੈਕਟਰ ਟਰਾਲੀਆਂ ਤੇ ਜਾ ਰਹੀਆਂ, ਪਰ ਆਪਣੀ ਜਿਹੜੀ ਆ ਤੁਸੀਂ ਜਾਨ ਦਾ ਵੀ ਖਿਆਲ ਰੱਖਣਾ। ਉਹ ਕਿਸ ਤਰ੍ਹਾਂ ਰੱਖਣਾ? ਮੋਟਰਸਾਈਕਲਾਂ ਤੇ ਹੁੱਲੜਬਾਜ਼ੀ ਨਹੀਂ ਕਰਨੀ, ਮੋਟਰਸਾਈਕਲਾਂ ਤੇ ਪਟਾਕੇ ਨਹੀਂ ਮਾਰਦੇ ਜਾਣਾ। ਝੰਡੇ ਲਾ ਲਓ, ਕੋਈ ਗੱਲ ਨਹੀਂ। ਜਦੋਂ ਤੁਸੀਂ ਜਾਂਦੇ ਆ ਗੁਰੂ ਸਾਹਿਬ ਦੇ ਘਰ, ਸਿਰ ਨੀਵਾਂ ਕਰਕੇ ਜਾਓ, ਜਿੱਥੇ ਕੋ ਮਹਾਰਾਜ ਦੀਆਂ ਖੁਸ਼ੀਆਂ ਮਿਲਣਗੀਆਂ ਤੁਹਾਨੂੰ। ਟਰੈਕਟਰਾਂ ਤੇ ਡੀਜੇ ਲਾ ਕੇ ਜਾਂਦੇ ਆ, ਉੱਚੀ ਉੱਚੀ ਡੀਜੇ ਲਾ ਕੇ ਜਾਂਦੇ ਆ, ਆਪਾਂ ਕੀ ਸਾਬਤ ਕਰਨਾ ਚਾਹੁੰਦੇ ਆ? ਉੱਥੇ ਅਸੀਂ ਪਿਕਨਿਕ ਮਨਾਉਣ ਚੱਲੇ ਆ? ਜਿਹੜੇ ਅਸੀਂ ਡੈਕ ਲਾ ਕੇ ਜਾਂਦੇ ਆ ਜਾਂ ਅਸੀਂ ਕਿਰਪਾਨਾਂ ਹੱਥਾਂ 'ਚ ਫੜੀਆਂ, ਬੇਸਬਾਲ ਹੱਥਾਂ 'ਚ ਫੜੇ ਹੋ ਆ, ਕੀ ਕਰਨ ਚੱਲੇ ਆ? ਉੱਥੇ ਕੋਈ ਯੁੱਧ ਹੋ ਰਿਹਾ? ਉੱਥੇ ਜਿੱਥੇ ਜਿਹੜਾ ਵੀ ਜਾਂਦਾ, ਦਸਵੇਂ ਪਾਤਸ਼ਾਹ ਦੀ ਖੁਸ਼ੀਆਂ ਲੈਣ ਜਾਂਦਾ। ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਦਾ, ਪੂਰੇ ਸਿੰਘ ਸਜ ਕੇ ਜਾਓ। ਕੋਈ ਗੱਲ ਨਹੀਂ, ਜੇ ਤੁਸੀਂ ਪਤਿਤ ਪੁਣੇ ਵੱਲ ਵੀ ਜਾਂਦੇ ਆ, ਫੇਰ ਵੀ ਸਿਰ ਨੀਵਾਂ ਕਰਕੇ ਜਾਓ। ਦਸਵੇਂ ਪਾਤਸ਼ਾਹ ਦੇ ਕੋਲ ਜਾਂਦੇ ਆ ਤੇ ਸਿਰ ਨੀਵਾਂ ਕਰਕੇ ਜਾਓ, ਮਹਾਰਾਜ ਦੀਆਂ ਖੁਸ਼ੀਆਂ ਤੁਸੀਂ ਲਓ। ਜੇ ਆਪਾਂ ਕਹਿੰਦੇ ਆ ਗਾਣੇ ਲਾਉਂਦੇ ਜਾਣਾ, ਢੋਲ ਵਜਾਉਂਦੇ ਵਜਾਉਂਦੇ ਜਾਣਾ, ਉਹਦਾ ਤਾਂ ਕੋਈ ਫਾਇਦਾ ਨਹੀਂ ਤੁਹਾਨੂੰ ਜਾਣ ਦਾ, ਕੋਈ ਫਾਇਦਾ ਨਹੀਂ। ਆਰਾਮ ਨਾਲ ਘਰ ਬੈਠੋ, ਕਿਤੇ ਜਾਣ ਦੀ ਲੋੜ ਨਹੀਂ। ਲੜਾਈ ਝਗੜਾ ਨਾ ਕਰੋ, ਪਟਾਕੇ ਨਾ ਮੋਟਰਸਾਈਕਲਾਂ ਦੇ ਮਾਰੋ, ਜੇ ਗੁਰੂ ਸਾਹਿਬ ਤੋਂ ਕੁਛ ਲੈਣਾ ਤਾਂ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਆਪਣੇ ਭਰਾਵਾਂ ਨੂੰ, ਜਾਓ ਗੁਰੂ ਘਰ ਤੇ ਬਸ ਮੇਰੀ ਇਹ ਬੇਨਤੀ ਆ ਵੀ ਪਟਾਕੇ ਨਾ ਵਜਾਓ ਤੇ ਟਰੈਕਟਰਾਂ ਤੇ ਡੀਜੇ ਨਾ ਲਾਓ, ਸ਼ਾਂਤੀ ਨਾਲ ਜਾਓ। ਉੱਥੇ ਜਾ ਕੇ ਸੰਗਤ ਦੇ ਵਿੱਚ ਜਾ ਕੇ ਹਰ ਇੱਕ ਨੂੰ ਨੀਵੇਂ ਹੋ ਕੇ ਜਾਓ, ਫਿਰ ਮਹਾਰਾਜ ਬੜੇ ਖੁਸ਼ ਹੁੰਦੇ ਆ ਤੇ ਹੋ ਸਕਦਾ ਮਹਾਰਾਜ ਤੁਹਾਨੂੰ ਕੁਛ ਨਾ ਕੁਛ ਦੇਣ। ਜੇ ਮੈਂ ਲੈ ਕੇ ਜਾਣਾ ਆ, ਫਿਰ ਕੁਛ ਨਹੀਂ ਮਿਲਣਾ। ਧੰਨਵਾਦ, ਮੈਂ ਇੰਨੀਆਂ ਗੱਲਾਂ ਕਹਿਣੀਆਂ ਸੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।